4S ਕਾਲਜ ਆੱਫ ਆਰਟਸ ਫਾਰ ਵੂਮੇਨ ਵਿਖੇ ਸਾਵੇਂ ਉਤਸਵ ਕਾਲਜ ਦੇ ਡੀਨ ਡਾਕਟਰ ਮਨਪ੍ਰੀਤ ਕੌਰ ਜੀ ਦੀ ਅਗਵਾਈ ਹੇਠ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਡਾਇਰੈਕਟਰ ਸ਼੍ਰੀਮਤੀ ਸਵਰਨ ਕੌਰ ਅਤੇ ਡਾਕਟਰ ਮਨਮੋਹਨ ਸਿੰਘ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਦਾ ਕਾਲਜ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਵਿਦਿਆਰਥਣਾਂ ਵੱਲੋਂ 4S ਸ਼ਬਦ ਗਾਇਨ ਨਾਲ ਕੀਤੀ ਗਈ। ਇਸ ਉਪਰੰਤ ਕਾਲਜ ਦੀਆਂ ਵਿਦਿਆਰਥਣਾਂ ਨੇ ਲੋਕ ਗੀਤ, ਗਜ਼ਲ, ਗਿੱਧਾ ਅਤੇ ਬੋਲੀਆਂ ਨਾਲ ਪ੍ਰੋਗਰਾਮ ਦੀ ਰੌਣਕ ਨੂੰ ਵਧਾਇਆ। ਡੀਨ ਡਾਕਟਰ ਮਨਪ੍ਰੀਤ ਕੌਰ ਨੇ ਸੰਬੋਧਨ ਕਰਦਿਆਂ ਇਸ ਸ਼ੁਭ ਦਿਹਾੜੇ ਦੀ ਸਭ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਜਿਵੇਂ ਮੌਸਮ ਬਦਲਦੇ ਰਹਿੰਦੇ ਹਨ, ਇਨਸਾਨ ਦੀ ਜ਼ਿੰਦਗੀ ਵੀ ਹਮੇਸ਼ਾ ਬਦਲਦੀ ਰਹਿੰਦੀ ਹੈ ਅਤੇ ਉਹਨਾਂ ਕਿਹਾ ਕਿ ਜ਼ਿੰਦਗੀ ਵਿੱਚ ਸੰਘਰਸ਼ ਤੋਂ ਕਦੇ ਵੀ ਭੱਜਣਾ ਨਹੀਂ ਚਾਹੀਦਾ ਅਤੇ ਨਾ ਹੀ ਕਦੇ ਹਾਰ ਮੰਨਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਜਿੰਨਾ ਸੰਘਰਸ਼ ਕੀਤਾ ਜਾਵੇ, ਉਨਾ ਹੀ ਇਨਸਾਨ ਦੀ ਸ਼ਖਸੀਅਤ ਨਿਖਰਦੀ ਹੈ। ਉਹਨਾਂ ਵਿਦਿਆਰਥਣਾਂ ਨੂੰ ਸੁਨੇਹਾ ਦਿੱਤਾ ਕਿ ਹਮੇਸ਼ਾ ਪਰਿਵਾਰ ਵਾਂਗ ਮਿਲ ਕੇ ਰਹੋ ਅਤੇ ਖੂਬ ਪੜ੍ਹਾਈ ਕਰੋ। ਇਸ ਮੌਕੇ 16 ਅਗਸਤ 2024 ਨੂੰ ਹੋਏ ਪ੍ਰਤਿਭਾ ਦੀ ਖੋਜ ਪ੍ਰੋਗਰਾਮ ਵਿੱਚ ਮਹਿੰਦੀ, ਰੰਗੋਲੀ ਅਤੇ ਪੋਸਟਰ ਮੇਕਿੰਗ ਵਿੱਚ ਜੇਤੂ ਰਹੇ ਵਿਦਿਆਰਥਣਾਂ ਨੂੰ ਇਨਾਮ ਵੰਡੇ ਗਏ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਬੀਕਾਮ ਦੇ ਸ਼ਾਨਦਾਰ ਨਤੀਜਿਆਂ ਵਿੱਚ ਮੱਲਾਂ ਮਾਰਨ ਵਾਲੀਆਂ ਵਿਦਿਆਰਥਣਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬੀਏ ਕਲਾਸ ਦੀ ਵਿਦਿਆਰਥਣ ਏਕਮਪ੍ਰੀਤ ਕੌਰ ਨੂੰ ਮਿਸ ਸਾਵਨ ਚੁਣਿਆ ਗਿਆ। ਪ੍ਰੋਗਰਾਮ ਦੌਰਾਨ ਸਟਾਫ ਮੈਂਬਰਾਂ ਅਤੇ ਵਿਦਿਆਰਥਣਾਂ ਨੇ ਪੀਂਘਾਂ ਝੂਟਦਿਆਂ ਇਸ ਤਿਉਹਾਰ ਦਾ ਆਨੰਦ ਮਾਣਿਆ।
तू ही मेरी मंजिल है, पहचान तुझी से।
तू ही मेरी मंजिल है, पहचान तुझी से।
पहुँचूँ मैं जहाँ भी, मेरी बुनियाद रहे तू।
पहुँचूँ मैं जहाँ भी, मेरी बुनियाद रहे तू।
ऐ वतन, मेरे वतन,
ऐ वतन, ਮੇਰੇ ਵਤਨ।
ਮਨ ਹਰਸ਼ਾਇਓ ਧਨ ਬਰਸਾਇਓ ਧਨ ਸੁਖ ਵਾਲੋ ਜੀ ਰੇ। ਆਇਓ ਰੇ ਸ਼ੁਭ ਦਿਨ ਆਇਓ। ਆਇਓ ਰੇ ਸ਼ੁਭ ਦਿਨ ਆਇਓ ਰੇ। ਆਇਓ ਰੇ ਸ਼ੁਭ ਦਿਨ ਆਇਓ ਰੇ।
ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ।
ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ, ਹਾਏ, ਚੱਲ ਮੇਲੇ ਨੂੰ ਚੱਲੀਏ। ਵੰਝਲੀ ਵਜਾ ਸ਼ੋਰਾ ਲੰਮੇ ਦਿਆ।
ਵੇ ਬੋਲੀ ਉੱਤੇ ਬੋਲੀ ਪਾ ਕੇ ਕਿਵੇਂ ਰੌਣਕਾਂ ਲਾਈਆਂ ਵੇ, ਪੈਣ ਭੁਲੇਖੇ ਅੰਬਰਾਂ ਵਿੱਚੋਂ, ਪੈਣ ਭੁਲੇਖੇ ਅੰਬਰਾਂ ਵਿੱਚੋਂ ਪਰੀਆਂ ਉਤਰ ਆਈਆਂ, ਰੱਬਾ ਮਿਹਰ ਕਰੀਂ, ਧੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ, ਧੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ। ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਫੁੱਫੜ ਨੇ ਪੀਤਾ ਪੀਪਾ। ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਫੁੱਫੜ ਨੇ ਪੀਤਾ ਪੀਪਾ। ਨੀ ਪੀਪੇ ਨੇ, ਪੀਪੇ ਨੇ ਕਮਲਾ ਕੀਤਾ, ਨੀ ਪੀਪੇ ਨੇ, ਪੀਪੇ ਨੇ ਕਮਲਾ ਕੀਤਾ, ਨੀ ਪੀਪੇ ਨੇ, ਪੀਪੇ ਨੇ ਕਮਲਾ ਕੀਤਾ, ਨੀ ਪੀਪੇ ਨੇ। ਰਾਤ ਤੇ ਫੁੱਫੜ ਕਿਸੇ ਦਾ ਹੋਰ, ਭੂਆ ਤੇ ਆਪਾਂ ਰੱਖ ਲਈ ਤੇ ਫੁੱਫੜ ਨੂੰ ਲੈ ਗਏ ਚੋਰ। ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀਆਂ। ਅੰਬਾਂ ਉੱਤੇ ਕੋਇਲ ਬੋਲਦੀ, ਟਾਹਲੀ ਉੱਤੇ ਘੁੱਗੀਆਂ। ਛੋਟੇ ਦਿਓਰ ਨੂੰ ਜੰਜ ਕਰਾ ਕੇ ਭਾਬੀ ਪਾਉਂਦੀ ਲੁੱਡੀਆਂ। ਛੋਟੇ ਦਿਓਰ ਨੂੰ ਜੰਜ ਕਰਾ ਕੇ ਭਾਬੀ ਪਾਉਂਦੀ ਲੁੱਡੀਆਂ। ਛੋਟੇ ਦੇ ਗੁਲਾਬੀ ਤੇਰੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ, ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ, ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ।
ਨੀ ਸੁਣਾ ਨੀ ਫਿਰ ਕੋਈ ਜੀਜੇ ਦੀ ਗੱਲ, ਲੈ ਕੇ ਗਈ ਸੀ ਉਹਨੂੰ ਪੇਕੇ?
ਨੀ ਫੇਰ ਕਿਹੜਾ ਟਿਕਿਆ, ਜਾ ਕੇ ਮੇਰੇ ਪੇਕਿਆਂ ਦੇ ਲੰਘਦਾ ਭਲਵਾਨ ਚਾਰੀ ਘੋਟਣ। ਕਹਿੰਦਾ ਰੋਟੀ ਨਹੀਂ ਖਾਣੀ, ਮੁਰਗਾ ਮੰਗਾਓ ਮੁਰਗਾ।
ਨੀ ਫੇਰ ਤਾਂ ਲਿਆ ਤਾ ਹੋਣਾ ਮੁਰਗਾ।
ਨੀ ਕਿੱਥੇ, ਮੇਰੇ ਕਿਹੜਾ ਵੀਰੇ ਕਿਸੇ ਨਾਲੋਂ ਘੱਟ ਸੀ। ਪਹਿਲਾਂ ਉਹਨੂੰ ਮੁਰਗਾ ਬਣਾਇਆ ਦੋਵੇਂ ਕੰਨ ਫੜਾ ਕੇ, ਪਹਿਲਾਂ ਉਹਨੂੰ ਮੁਰਗਾ ਬਣਾਇਆ ਦੋਵੇਂ ਕੰਨ ਫੜਾ ਕੇ, ਫੇਰ ਵੀਰਾਂ ਨੇ ਕੁੱਟਿਆ ਉਹਨੂੰ, ਕੁੱਟਿਆ ਲੰਮੇ ਪਾ ਕੇ, ਫੇਰ ਵੀਰਾਂ ਨੇ ਕੁੱਟਿਆ ਉਹਨੂੰ, ਕੁੱਟਿਆ ਲੰਮਾ ਪਾ ਕੇ। ਜੀਜਾ ਤੁਹਾਡਾ ਆਖੇ ਮੈਂ ਤਾਂ ਸੌ ਜੂ ਗੰਢਾ ਖਾ ਕੇ, ਜੀਜਾ ਤੁਹਾਡਾ ਆਖੇ ਮੈਂ ਤਾਂ ਸੌ ਜੂ। ਮੈਨੂੰ ਸੀਨੇ ਲੈ ਕੇ ਜਾ, ਵੇ ਦਿਲ ਬੁਲੰਗੇ ਕਰਦਾ, ਮੈਨੂੰ ਸੀਨੇ ਲੈ ਕੇ ਜਾ।
ਧੀਆਂ ਦਾ, ਬੇਟੀਆਂ ਦਾ, ਭੈਣਾਂ ਦਾ, ਮਾਵਾਂ ਦਾ, ਸਭ ਦਾ ਤਿਉਹਾਰ ਹੈ ਸਾਵਣ ਦੇ ਮਹੀਨੇ 'ਚ ਤੀਆਂ ਦਾ ਮਨਾਉਣਾ। ਔਰ ਇਹਦੀ ਹਰ ਲੇਡੀ ਦੀ, ਹਰ ਬੱਚੇ ਦੀ, ਕੁੜੀ ਦੀ ਖਾਸ ਕਰਕੇ ਇਹਦੇ ਨਾਲ ਇੱਕ ਇਮੋਸ਼ਨਲ ਅਟੈਚਮੈਂਟ ਹੈ ਇਸ ਫੈਸਟੀਵਲ ਦੇ ਨਾਲ। ਰੀਜ਼ਨ ਇਹ ਹੈ ਕਿ ਪਹਿਲੇ ਜ਼ਮਾਨੇ 'ਚ ਪੇਕੇ ਚਲੀਆਂ ਜਾਂਦੀਆਂ ਸੀ, ਉੱਥੇ ਫਿਰ ਪੁਰਾਣਾ ਰਿਵਾਈਵ ਕਰਦੀਆਂ ਸੀ ਆਪਣੀ ਫਰੈਂਡਸ਼ਿਪ, ਆਪਣੇ ਰਿਸ਼ਤੇ ਆਪਣੀਆਂ ਮਾਵਾਂ ਕੋਲ, ਫਿਰ ਆਨੰਦ ਮਾਣਦੀਆਂ ਸੀ, ਫਿਰ ਇੱਕ ਨਵੀਂ ਸਪਿਰਿਟ ਦੇ ਨਾਲ ਵਾਪਸ ਆ ਜਾਂਦੀਆਂ ਸੀ।
ਮਨਾ ਤਾਂ ਰਹੇ ਹਾਂ, ਪਰ ਇਸ ਵਾਰੀ ਥੋੜ੍ਹਾ ਜਿਹਾ ਫੀਲਿੰਗ ਸਬਡਿਊਡ ਹੈ। ਉਹਦਾ ਰੀਜ਼ਨ ਇਹ ਹੈ ਕਿ ਜੋ ਔਰਤਾਂ ਦਾ ਹਾਲ ਹੋ ਰਿਹਾ, ਉਹ ਤੁਹਾਡੇ ਮਾਨਸਿਕ ਰੂਪ 'ਤੇ ਜ਼ਰੂਰ ਅਸਰ ਕਰਦਾ ਥੋੜ੍ਹਾ ਜਿਹਾ, ਅਸੀਂ ਡਿਨਾਈ ਨਹੀਂ ਕਰ ਸਕਦੇ। ਔਰ ਜੋ ਅਗਰ ਜਿਹੜੀ ਕ੍ਰੀਏਟਰ ਹੈ, ਇਸ ਦੁਨੀਆ ਨੂੰ ਅੱਗੇ ਚਲਾਉਂਦੀ, ਅਗਰ ਉਹੀ ਸੇਫ ਨਹੀਂ ਤੇ ਬਾਕੀਆਂ ਦਾ ਅਸੀਂ ਕੀ ਕਵਾਂਗੇ? ਔਰ ਮੈਂ ਇਹ ਨਹੀਂ ਕਹਿੰਦੀ ਕਿ ਇਹਦੇ ਲਈ ਮੁੰਡੇ ਜ਼ਿੰਮੇਵਾਰ ਹੈ ਜਾਂ ਬੰਦੇ ਹੀ ਜ਼ਿੰਮੇਵਾਰ ਹੈ। ਕਿਤੇ ਨਾ ਕਿਤੇ ਸਾਡੇ ਕੋਲ ਸਾਰੀਆਂ mother, as mothers, as sisters ਔਰ maybe as a family, as a society ਔਰ on the larger canvas governments, system, ਕਿਤੇ ਨਾ ਕਿਤੇ ਦਾ ਜ਼ਿੰਮੇਵਾਰ ਹੈਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਪ੍ਰੋਪਰਲੀ ਗਰੂਮ ਹੀ ਨਹੀਂ ਕਰ ਪਾ ਰਹੇ। ਅਗਰ ਬੋਆਏਜ਼ ਕਦੇ ਸੋਚਣ ਕਿ ਅਗਰ ਇਹ ਕੰਮ ਉਹਨਾਂ ਨਾਲ ਹੋਵੇ ਤਾਂ ਉਹਨਾਂ ਨੂੰ ਕਿਹੋ ਜਿਹਾ ਲੱਗੇ, ਔਰ ਤੁਸੀਂ ਉਹਨੂੰ ਖਤਮ ਹੀ ਕਰ ਦਿੰਦੇ ਹੋ। ਕਿਸੇ ਦੀ ਜ਼ਿੰਦਗੀ ਨੂੰ ਖਤਮ ਕਰਨਾ ਇਹ ਕੋਈ ਸਾਡਾ ਰਾਈਟ ਹੈਗਾ ਨਹੀਂ। ਦਿਲ ਉਦਾਸ ਹੁੰਦਾ ਔਰ ਅੱਖਾਂ ਵੀ ਸ਼ਰਮ ਨਾਲ ਹਰ ਹਰ ਇੱਕ ਮਨੁੱਖ ਦੀਆਂ ਥੱਲੇ ਹੋ ਜਾਂਦੀਆਂ ਜਦੋਂ ਇਹੋ ਜਿਹੇ ਕਾਰਨਾਮੇ ਹੁੰਦੇ ਆ। ਪਰ ਕਿਉਂਕਿ ਇਹ ਬੱਚੇ ਹੈ, ਬੱਚਿਆਂ ਨੂੰ ਇਹਨਾਂ ਗੱਲਾਂ ਦਾ ਇੰਨਾ ਇੰਟੈਂਸਿਟੀ ਦਾ ਪਤਾ ਨਹੀਂ ਹੁੰਦਾ ਕਿ ਇਹ ਕੀ ਹੋ ਰਿਹਾ ਆਲੇ ਦੁਆਲੇ। ਹਾਂ, ਇੱਕ ਤਰੀਕਾ ਕਿ ਉਹਨਾਂ ਨੂੰ ਆਪਣੇ ਨਾਲ, ਆਪਣੇ ਟਰਡੀਸ਼ਨਸ ਦੇ ਨਾਲ, ਆਪਣੀਆਂ ਵੈਲਿਊਜ਼ ਦੇ ਨਾਲ ਅਸੀਂ ਬੰਨ੍ਹ ਕੇ ਰੱਖੀਏ, ਤਾਂ ਕਿ ਅਗਰ ਕੋਈ ਵੀ ਉਹ ਇਹੋ ਜਿਹਾ ਨੈਗੇਟਿਵ ਸਟੈਪ ਕਰਦੇ ਜਾਂ ਕੋਈ ਉਦਾਸੀ ਹੁੰਦੀ ਹੈ ਤੇ ਉਹ ਆਪਣੇ ਆਪ ਨੂੰ ਆਪਣੇ ਕਲਚਰ ਦੇ ਨਾਲ ਜੋੜ ਕੇ ਰੱਖਣ, ਹਮੇਸ਼ਾ ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ ਅਤੇ ਹੱਸਦੇ ਵੱਸਦੇ ਰਹਿਣ। ਇਹੀ ਮੇਰੀ ਆਪਣੀਆਂ ਬੱਚਿਆਂ ਲਈ ਔਰ ਦੁਨੀਆ ਦੇ ਹਰ ਬੱਚੇ ਲਈ, ਖਾਸ ਕਰਕੇ ਇੰਡੀਆ 'ਚ ਬੇਟੀਆਂ ਲਈ, ਔਰਤਾਂ ਲਈ ਇਹ ਇੱਕ ਗੁਜ਼ਾਰਿਸ਼ ਹੈ ਕਿ ਪਲੀਜ਼ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਗਰੂਮ ਕਰੋ, ਚੰਗੀਆਂ ਵੈਲਿਊਜ਼ ਦਿਓ, ਆਪਣੇ ਕਲਚਰ ਦੇ ਨਾਲ ਜੋੜ ਕੇ ਰੱਖੋ, ਤਾਂ ਕਿ ਸਾਰੇ ਅਸੀਂ ਇੱਕ ਖੁਸ਼ਹਾਲ ਜ਼ਿੰਦਗੀ ਗੁਜ਼ਾਰ ਸਕੀਏ। ਇਹੀ ਸਾਵਣ ਦਾ ਮਤਲਬ ਹੈ। ਇਸ ਲਈ ਪਰਮਾਤਮਾ ਗਰਮੀ ਤੋਂ ਬਾਅਦ ਸਾਵਣ ਲੈ ਕੇ ਆਉਂਦਾ ਕਿ ਚਲੋ ਜਿਹੜਾ ਤੁਸੀਂ ਇੱਕ ਥੋੜ੍ਹੇ ਜਿਹੇ ਮਾਯੂਸ ਬੈਠੇ ਸੀ, ਪਸੀਨੇ ਦੇ ਨਾਲ ਭਰੇ ਰਹਿੰਦੇ ਸੀ, ਇਸ ਵਾਰੀ ਪਈ ਵੀ ਬੜੀ ਗਰਮੀ ਹੈ, ਹੁਣ ਆ ਜਾਓ ਫਿਰ ਜ਼ਿੰਦਗੀ ਨੂੰ ਦੁਬਾਰਾ ਰਿਵਾਈਵ ਕਰਕੇ ਸ਼ੁਰੂ ਕਰੀਏ ਜੀਣਾ। So this is my hope and I'm positive ਕਿ ਲੋਕੀ ਆਪਣੇ ਆਪ ਨੂੰ ਜ਼ਰੂਰ ਚੰਗੇ ਰਸਤਿਆਂ 'ਤੇ ਲਿਆਉਣ ਦੀ ਕੋਸ਼ਿਸ਼ ਕਰਨਗੇ।